ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਫਾਰਮ ਬਣਾਉਣ ਦੇ ਸਮੇਂ ਕਿਸਾਨ ਭਰਾ ਜਿਹੜੀ ਗਲਤੀ ਕਰਦੇ ਆ, ਉਹ ਤੁਹਾਨੂੰ ਦੱਸਾਂਗੇ। ਜਿਵੇਂ ਕਿ ਖੁਰਨੀ ਹੈ, ਖੁਰਨੀ ਬਹੁਤ ਜ਼ਰੂਰੀ ਆ ਪਸ਼ੂਆਂ ਲਈ ਸਹੀ ਬਣਾਉਣੀ, ਤੇ ਤੁਹਾਨੂੰ ਦੱਸਾਂਗੇ ਵੀ ਕਿੰਨੀ ਉੱਚੀ ਬਣਾਉਣੀ ਚਾਹੀਦੀ ਹੈ ਤੇ ਕਿੰਨੀ ਲੰਮੀ, ਕਿੰਨੀ ਚੌੜੀ, ਸਾਰੀ ਕਰਾਂਗੇ ਗੱਲਬਾਤ। ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਨਵੇਂ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਇਹ ਆਪਣੇ ਚਾਚਾ ਜੀ ਦੇ ਮੁੰਡੇ ਨੇ ਜਿਹੜਾ ਫਾਰਮ ਸ਼ੁਰੂ ਕੀਤਾ ਗਾ ਤੇ ਨਵੀਂ ਖੁਰਨੀ, ਨਵਾਂ ਖੜੌਂਚਾ, ਸਾਰਾ ਕੁਝ ਬਣਾਇਆ। ਤੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਆਪਾਂ ਵੀ ਜਿਹੜੀ ਵੱਡੀਆਂ ਮੱਝਾਂ ਵਾਸਤੇ ਖੁਰਨੀ ਬਣਾਉਣੀ ਆ, ਉਹ ਆਪਾਂ ਨੂੰ ਕਿੰਨੀ ਉੱਚੀ ਚਾਹੀਦੀ ਆ, ਕਿੰਨੀ ਚੌੜੀ, ਤੇ ਕਟਰੀਆਂ ਵਾਸਤੇ ਕਿੰਨੀ ਆਪਾਂ ਨੂੰ ਖੁਰਨੀ ਉੱਚੀ ਚਾਹੀਦੀ ਆ, ਕਿੰਨੀ ਚੌੜੀ, ਉਹ ਵੀ ਦੱਸਾਂਗੇ। ਤੇ ਇਹਦੇ ਨਾਲ ਜਿਹੜਾ ਪਸ਼ੂਆਂ ਦਾ ਜਿਹੜਾ ਜੇ ਖੁਰਨੀ ਆਪਾਂ ਬਾਹਲੀ ਉੱਚੀ ਬਣਾਉਣੇ ਆ ਤੇ ਉਹਦੇ ਨਾਲ ਪਸ਼ੂਆਂ ਨੂੰ ਬਿਮਾਰੀ ਵੀ ਜ਼ਿਆਦਾ ਆਉਂਦੀ ਹੈਗੀ ਆ, ਜਿਵੇਂ ਕਿ ਪਸ਼ੂਆਂ ਦੇ ਗਲ ਦੇ ਵਿੱਚ ਗੰਢ ਬਣ ਜਾਣੀ, ਪਸ਼ੂਆਂ ਦੇ ਗਲ ਦੇ ਵਿੱਚ ਗੰਢ ਬਣ ਜਾਣੀ, ਜਾਂ ਪਸ਼ੂਆਂ ਨੇ ਪ੍ਰੋਪਰ ਗਾਲਾ ਨਾ ਕਰਨਾ ਤੇ ਹਰਾ ਚਾਰਾ ਵੀ ਬਹੁਤ ਘੱਟ ਖਾਂਦੇ ਆ। ਕਿਉਂਕਿ ਜੇ ਪਸ਼ੂ ਦੀ ਧੌਣ ਉੱਚੀ ਆ ਤਾਂ ਉੱਚੀ ਧੌਣ ਦੇ ਨਾਲ ਜਿਹੜਾ ਗਾਲਾ ਆਪਣੇ ਤੇਜ਼ਾਬ ਬਣਦਾ ਪਸ਼ੂ ਦੀ ਧੌਣ ਦੇ ਵਿੱਚ, ਜਿਹਦੇ ਨਾਲ ਗਾਲਾ ਕਰਦੇ ਆ ਪਸ਼ੂ, ਤੇ ਉਹ ਬਹੁਤ ਘੱਟ ਬਣਦਾ ਹੈਗਾ। ਜੇ ਪਸ਼ੂ ਨੀਵਾਂ ਹੋ ਕੇ ਪੱਠੇ ਖਾਂਦਾ, ਜਿਵੇਂ ਕਿ ਆਪਾਂ ਗਾਈਆਂ ਦੇ ਫਾਰਮ ਦੇਣੇ ਆ, ਬਿਲਕੁਲ ਥੱਲਿਓਂ ਧਰਤੀ ਤੋਂ ਪਸ਼ੂ ਖਾਂਦੇ ਹੈਗੇ ਆ, ਤੇ ਉਹਦੇ ਨਾਲ ਜ਼ਿਆਦਾ ਜਿਹੜਾ ਗਾਲਾ ਕਰਦੇ ਆ ਪਸ਼ੂ ਤੇ ਪੱਠੇ ਵੀ ਜ਼ਿਆਦਾ ਹਾਜ਼ਮ ਆਉਂਦੇ ਆ ਤੇ ਜ਼ਿਆਦਾ ਹੀ ਫਿਰ ਦੁੱਧ ਦਿੰਦਾ ਪਸ਼ੂ। ਜੇ ਗਾਲਾ ਜ਼ਿਆਦਾ ਕਰਦਾ, ਪੱਠੇ ਹਾਜ਼ਮ ਜ਼ਿਆਦਾ ਆਉਂਦੇ ਆ। ਤੇ ਇਸੇ ਤਰ੍ਹਾਂ ਹੀ ਮੱਝਾਂ ਗਾ, ਜੇ ਮੱਝਾਂ ਦੇ ਆਪਾਂ ਖੁਰਨੀਆਂ ਉੱਚੀਆਂ ਕਰ ਦਿੰਦੇ ਆ ਤੇ ਜਿਹੜਾ ਲੇਵੇ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਲੇਵਾ ਜਿਹੜਾ ਪਸ਼ੂ ਦਾ ਮੂਹਰ ਨੂੰ ਰਹਿੰਦਾ। ਤੇ ਜੇ ਤੁਸੀਂ ਖੁਰਨੀ ਨੀਵੀਂ ਬਣਾਓਗੇ, ਕੱਟੀਆਂ ਝੋਟੀਆਂ ਤੁਸੀਂ ਪਾਲੋਗੇ ਤਾਂ ਉਹਨਾਂ ਦੇ ਲੇਵੇ ਵੀ ਬਿਲਕੁਲ ਮਗਰ ਨੂੰ ਹੋਣਗੇ ਤੇ ਸੋਹਣਾ ਲੱਗਦਾ ਪਸ਼ੂ ਜੇ ਮਗਰ ਨੂੰ ਲੇਵਾ ਹੋਊਗਾ, ਤੇ ਦੁੱਧ ਵੀ ਜ਼ਿਆਦਾ ਦਊਗਾ ਤੇ ਪਸ਼ੂ ਖੁਰਾਕ ਵੀ ਜ਼ਿਆਦਾ ਖਾਂਦਾ ਹੈਗਾ ਨੀਵੀਆਂ ਖੁਰਨੀਆਂ ਦੇ ਵਿੱਚ। ਖੁਰਨੀ ਜਿਹੜੀ ਵੱਡੀ ਖੁਰਨੀ ਬਣਾਉਣੀ ਆ ਤੁਸੀਂ ਵੱਡੇ ਪਸ਼ੂਆਂ ਵਾਸਤੇ, ਉਹ ਲਗਭਗ 2 ਫੁੱਟ ਤੋਂ ਲੈ ਕੇ 2.25 ਫੁੱਟ ਤੱਕ, ਤੇ ਚੌੜੀ ਹੈ ਜਿਹੜੀ ਉਹ 1.5 ਫੁੱਟ ਹੋਣੀ ਚਾਹੀਦੀ ਆ। ਤੇ ਜਿਹੜੀ ਕਟਰੀਆਂ ਵਾਸਤੇ ਆ ਉਹ 1.5 ਤੋਂ 1.75 ਫੁੱਟ ਤੱਕ ਉੱਚੀ ਹੋਵੇ ਤੇ 1.5 ਫੁੱਟ ਚੌੜੀ ਹੋਵੇ। ਤੇ ਖੁਰਨੀ ਗੋਲ ਜ਼ਰੂਰ ਹੋਣੀ ਚਾਹੀਦੀ ਹੈ, ਕੰਧ ਦੇ ਨਾਲੋਂ ਵੀ ਸੀਮੈਂਟ ਲਾ ਕੇ ਤੁਸੀਂ ਗੋਲਾਈ ਜ਼ਰੂਰ ਕਰਿਓ, ਕਿਉਂਕਿ ਪੱਠੇ ਆ ਜਿਹੜੇ ਪਸ਼ੂ ਖੂੰਜੇ ਦੇ ਵਿੱਚੋਂ ਖਾ ਨਹੀਂ ਸਕਦਾ। ਜੇ ਗੋਲ ਹੋਵੇ ਖੁਰਨੀ, ਉਹਦੇ ਨਾਲ ਤਾਂ ਆਪਣੀ ਖੁਰਨੀ ਦੇ ਵਿੱਚ ਉੱਲੀ ਨਹੀਂ ਬਣਦੀ ਹੈਗੀ ਤੇ ਪੱਠੇ ਵੀ ਜਿਹੜੇ ਪ੍ਰੋਪਰ ਪਸ਼ੂ ਖਾ ਲੈਂਦਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।